ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਤੁਹਾਡਾ Hakam Singh farm ਤੇ। ਬਾਈ, ਖੁਰਾਕ ਦੇ ਨਾਲ ਨਾਲ ਖੁਰਲੀ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਖੁਰਲੀ ਦਾ ਪਸ਼ੂ ਦੀ ਸਿਹਤ 'ਤੇ ਸਿੱਧਾ ਅਸਰ ਹੁੰਦਾ। ਉਹ ਕਿਵੇਂ? ਕਿ ਪਹਿਲਾਂ ਤਾਂ ਜਿਹੜੀ ਖੁਰਲੀ ਦੀ ਉਚਾਈ ਆ, ਉਹ 2 ਫੁੱਟ ਤੋਂ ਲੈ ਕੇ 2.25 ਫੁੱਟ ਤੱਕ ਹੀ ਵੱਡੇ ਪਸ਼ੂ ਵਾਸਤੇ ਬਹੁਤ ਹੁੰਦੀ ਹੈ, ਅਤੇ ਡੂੰਘਾਈ ਉਹਦੀ ਤੁਸੀਂ 1 ਫੁੱਟ ਰੱਖ ਲਓ ਜਾਂ ਫੁੱਟ ਤੋਂ ਥੋੜ੍ਹੀ 2-3 ਇੰਚ ਘੱਟ ਵੀ ਰੱਖ ਸਕਦੇ ਹੋ। ਜਿਹੜੇ ਨਵੇਂ ਸ਼ੈੱਡ ਪਾ ਰਹੇ ਆ, ਉਹ ਤਾਂ ਪ੍ਰੋਪਰ ਗਾਈਡਲਾਈਨ ਨਾਲ ਪਾ ਰਹੇ ਆ, ਪਰ ਜਿਹੜੇ ਆਪਣੇ ਨੋਰਮਲ ਘਰਾਂ 'ਚ ਜਿਨ੍ਹਾਂ ਦੇ ਪਸ਼ੂ ਰੱਖੇ ਆ, ਉੱਥੇ ਦਿੱਕਤ ਥੋੜ੍ਹੀ ਜਿਹੀ ਆ ਰਹੀ ਆ। ਕਈ ਭਰਾ ਵਿੱਚ ਟਾਈਲਾਂ ਲਗਾ ਰਹੇ ਆ ਜਾਂ ਥੱਲੇ ਵਿੱਚੋਂ ਖੁਰਲੀ ਨੂੰ ਗੋਲ ਬਣਾ ਰਹੇ ਆ, ਉਹ ਤਾਂ ਬਹੁਤ ਵਧੀਆ ਚੀਜ਼ ਆ, ਪਰ ਜਿਨ੍ਹਾਂ ਦੇ ਪੁਰਾਣੀਆਂ ਬਣੀਆਂ ਹੋਈਆਂ, ਜਿਵੇਂ ਆਪਣੇ ਚੌਰਸ ਆ, ਪਰ ਇਹ ਐਂ ਕੋਨਿਆਂ ਦੇ ਵਿੱਚ ਨਾ ਥੋੜ੍ਹੀ ਜਿਹੀ ਸਫਾਈ ਬਹੁਤ ਜ਼ਰੂਰੀ ਹੈ ਖੁਰਲੀ ਦੀ, ਕਿ ਇਹਦੇ ਵਿੱਚ ਕੋਈ ਪੱਠੇ ਨਾ ਜੰਮੇ ਹੋਣ। ਆਹ ਦੇਖੋ, ਹੁਣ ਸੁਬਾਹ ਦੇ ਪੱਠੇ ਖਾਧੇ ਆ, ਦੁਪਹਿਰ ਦੇ ਆਪਾਂ ਪਾਉਣੇ ਆ, ਅਤੇ ਕੋਨਿਆਂ 'ਤੇ ਕੋਈ ਪੱਠੇ ਨਹੀਂ ਜੰਮੇ, ਦਾਣਾ ਨਹੀਂ ਜੰਮਿਆ। ਇਹ ਜੇ ਜੰਮਿਆ ਹੋਊਗਾ ਤਾਂ ਇਹਦੇ ਨਾਲ ਉੱਲੀ ਵਾਲੇ ਜਿਹੜੇ ਜ਼ਹਿਰੀਲੇ ਤੱਤ ਆ, ਉਹ ਪਸ਼ੂ ਦੇ ਅੰਦਰ ਜਾਣਗੇ ਅਤੇ ਉਹ ਅੱਗੇ ਜਾ ਕੇ ਬਹੁਤ ਵੱਡਾ ਫਾਰਮ ਦਾ ਨੁਕਸਾਨ ਕਰਨਗੇ। ਧੰਨਵਾਦ।